ਗੁਰੂ ਹਰਿ ਰਾਏ ਸਾਹਿਬ ਜੀ ਸਿੱਖਾਂ ਦੇ ਸੱਤਵੇਂ ਗੁਰੂ। ਉਹਨਾਂ ਦਾ ਕੀਰਤਪੁਰ ਸਾਹਿਬ 'ਚ ਦਵਾਖਾਨਾ ਬਹੁਤ ਮਸ਼ਹੂਰ ਹੋਇਆ ਕਰਦਾ ਸੀ, ਜਿੱਥੇ ਉਹ ਹਰ ਪ੍ਰਕਾਰ ਦੇ ਰੋਗਾਂ ਦੀ ਦਵਾਈ ਤੇ ਜੜੀ ਬੂਟੀਆਂ ਰੱਖਦੇ ਸੀ। ਉਸ ਸਮੇਂ ਦੇ ਮੁਗਲ ਬਾਦਸ਼ਾਹ ਸ਼ਾਹਜਹਾਂ ਦਾ ਪੁੱਤਰ ਔਰੰਗਜ਼ੇਬ ਆਪਣੇ ਵੱਡੇ ਭਰਾ ਦਾਰਾ ਸ਼ਿਕੋ ਤੋਂ ਬਹੁਤ ਖਾਰ ਖਾਂਦਾ ਸੀ ਤੇ ਉਹਨੂੰ ਰਾਹ ਤੋਂ ਹਟਾਉਣਾ ਚਾਹੁੰਦਾ ਸੀ। ਉਹਨੇ ਭੋਜਨ ਦੇ ਵਿੱਚ ਸ਼ੇਰ ਦੀ ਮੁੱਛ ਦਾ ਬਾਲ ਮਿਲਾ ਕੇ ਆਪਣੇ ਵੱਡੇ ਭਰਾ ਨੂੰ ਖਵਾ ਦਿੱਤਾ, ਜਿਹਨੂੰ ਖਾ ਕੇ ਦਾਰਾ ਦੀ ਸਿਹਤ ਬਹੁਤ ਖਰਾਬ ਹੋ ਗਈ। ਕਾਫੀ ਹਕੀਮ ਆਏ, ਪਰ ਕੋਈ ਵੀ ਉਹਨੂੰ ਠੀਕ ਨਾ ਕਰ ਸਕਿਆ। ਸ਼ਾਹੀ ਹਕੀਮਾਂ ਨੇ ਫਿਰ ਦੱਸਿਆ ਵੀ ਹੁਣ ਇਹਦਾ ਇਲਾਜ ਸਿਰਫ ਗੁਰੂ ਹਰਿ ਰਾਏ ਜੀ ਦੇ ਦਵਾਖਾਨੇ ਵਿੱਚੋਂ ਹੀ ਮਿਲ ਸਕਦਾ ਹੈ। ਇਹ ਸੁਣ ਕੇ ਸ਼ਾਹਜਹਾਂ ਥੋੜ੍ਹਾ ਝਿਜਕ ਕੇ ਕਹਿਣ ਲੱਗਾ ਵੀ ਜਿਹੜੇ ਸਿੱਖ ਗੁਰੂਆਂ ਤੇ ਮੈਂ ਅੱਜ ਤੱਕ ਜ਼ੁਲਮ ਕਰਦਾ ਆਇਆ, ਉਹ ਮੈਨੂੰ ਕਿਉਂ ਦਵਾਈ ਦੇਣਗੇ? ਤਾਂ ਉਹਨਾਂ ਦੇ ਦਰਬਾਰੀਆਂ ਨੇ ਸਮਝਾਇਆ ਕਿ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਦਰਵਾਜ਼ੇ ਹਰ ਕਿਸੇ ਲਈ ਖੁੱਲ੍ਹੇ ਰਹਿੰਦੇ ਨੇ ਤੇ ਉਹ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ ਕਰਦੇ। ਇਹ ਜਾਣ ਕੇ ਬਾਦਸ਼ਾਹ ਨੇ ਨਾਲ ਦੀ ਨਾਲ ਪੈਗਾਮ ਭਿਜਵਾ ਦਿੱਤਾ। ਗੁਰੂ ਹਰਿ ਰਾਏ ਜੀ ਨੇ ਪੈਗਾਮ ਮਿਲਦੇ ਹੀ ਔਸ਼ਧੀ ਦਾਰਾ ਸ਼ਿਕੋ ਤੱਕ ਪਹੁੰਚਵਾਈ, ਜਿਹਨੂੰ ਖਾ ਕੇ ਉਹ ਆਖਿਰਕਾਰ ਠੀਕ ਹੋਇਆ। ਤੇ ਇਹ ਗੱਲ ਫਿਰ ਸਾਬਤ ਹੋਈ ਵੀ ਗੁਰੂ ਨਾਨਕ ਦੇ ਘਰ ਵਿੱਚ ਲੋੜ ਪੈਣ ਤੇ ਦੁਸ਼ਮਣਾਂ ਦੀ ਵੀ ਮਦਦ ਕੀਤੀ ਜਾਂਦੀ ਹੈ।